ਇਸ ਵੇਲੇ ਦੀ ਵੱਡੀ ਖਬਰ Giani Harpreet Singh ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ SGPC ਦੇ ਵੱਲੋਂ Giani Harpreet Singh ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਸਨ, ਜਿਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਪ੍ਰਤੀਕਿਰਿਆ ਇਸ ਦੇ ਉੱਤੇ ਸਾਹਮਣੇ ਆਈ ਹੈ, ਜਿੱਥੇ ਕਈ ਵੱਖ-ਵੱਖ ਪੰਥਕ ਆਗੂਆਂ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ ਤੇ ਉਸ ਸਭ ਦੇ ਦਰਮਿਆਨ ਜਿਸ ਪ੍ਰਤੀਕਿਰਿਆ ਦੀ ਲੋਕਾਂ ਦੇ ਵੱਲੋਂ ਉਡੀਕ ਕੀਤੀ ਜਾ ਰਹੀ ਸੀ, ਸਿੰਘ ਸਾਹਿਬ Giani Raghbir Singh ਦੇ ਵੱਲੋਂ ਵੀ ਹੁਣ ਪ੍ਰਤੀਕਿਰਿਆ ਦੇ ਦਿੱਤੀ ਗਈ ਹੈ। ਜੀ ਹਾਂ, Giani Raghbir Singh ਹੋਰਾਂ ਦੇ ਵੱਲੋਂ ਇੱਕ ਫੇਸਬੁੱਕ ਪੋਸਟ ਦੇ ਰਾਹੀਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਨੇ SGPC ਦੇ ਵੱਲੋਂ ਕੀਤੀ ਗਈ ਇਸ ਕਾਰਵਾਈ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਕਿ Giani Harpreet Singh ਦੇ ਉੱਤੇ ਕਾਰਵਾਈ ਨਿੰਦਣਯੋਗ ਹੈ। Giani Harpreet Singh ਦੇ ਹੱਕ ਦੇ ਵਿੱਚ ਆਏ ਨੇ Giani Raghbir Singh. ਉਹਨਾਂ ਨੇ SGPC ਦੇ ਵੱਲੋਂ ਸੇਵਾਵਾਂ ਖਤਮ ਕਰਨ ਨੂੰ ਗਲਤ ਗੱਲ ਆਖਿਆ ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਿੰਘ ਸਾਹਿਬਾਨਾਂ ਨੂੰ ਇਸ ਤਰੀਕੇ ਜਲੀਲ ਕਰਕੇ ਉਹਨਾਂ ਦੀਆਂ ਸੇਵਾਵਾਂ ਖਤਮ ਕਰਨਾ ਬੇਹੱਦ ਹੀ ਮੰਦਭਾਗੀ ਘਟਨਾ ਹੈ। ਉਹਨਾਂ ਨੇ ਕਿਹਾ ਹੈ ਕਿ ਜਿਹੜੇ ਸਿੰਘ ਸਾਹਿਬਾਨ ਇੱਕ ਆਜ਼ਾਦ ਹਸਤੀ ਨੇ, ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਉਹਨਾਂ ਨੇ ਦੋ ਦਸੰਬਰ ਦੀ ਕਾਰਵਾਈ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲਿਆਇਆ। ਉਹਨਾਂ ਨੇ ਕਿਹਾ ਕਿ ਦੋ ਦਸੰਬਰ ਦੀ ਕਾਰਵਾਈ ਤੋਂ ਬਾਅਦ ਪਹਿਲਾਂ ਤੋਂ ਹੀ ਇਹ ਜਾਪ ਰਿਹਾ ਸੀ ਕਿ ਸਿੰਘ ਸਾਹਿਬਾਨ ਦੇ ਉੱਤੇ ਕਿਸੇ ਨਾ ਕਿਸੇ ਬਹਾਨੇ ਦੇ ਨਾਲ ਕਾਰਵਾਈ ਕੀਤੀ ਜਾਏਗੀ। ਉਹਨਾਂ ਨੇ ਕਿਹਾ ਕਿ ਜਦੋਂ ਕਮੇਟੀ ਦਾ ਗਠਨ SGPC ਦੇ ਵੱਲੋਂ ਕੀਤਾ ਗਿਆ ਸੀ, ਮੈਂ ਉਸ ਸਮੇਂ ਵੀ ਇਸ ਚੀਜ਼ ਨੂੰ ਗਲਤ ਕਿਹਾ ਸੀ, ਕਿਉਂਕਿ ਅਧਿਕਾਰ ਖੇਤਰ ਹੀ ਨਹੀਂ ਹੈ SGPC ਦਾ ਕਿ ਕਿਸੇ ਵੀ ਸਿੰਘ ਸਾਹਿਬਾਨ ਦੇ ਉੱਤੇ ਇਸ ਤਰੀਕੇ ਦੇ ਇਲਜ਼ਾਮ ਲਗਾ ਕੇ ਉਸ ਦੀ ਜਾਂਚ ਕਰਵਾਈ ਜਾਵੇ। ਤਾਂ ਹੁਣ ਉਹਨਾਂ ਦੇ ਵੱਲੋਂ ਇਸ ਪੂਰੀ ਪ੍ਰਤੀਕਿਰਿਆ ਦੇ ਉੱਤੇ ਆਪਣੀ ਜਿਹੜੀ ਪ੍ਰਤੀਕਿਰਿਆ ਹੈ ਉਹ ਦੇ ਦਿੱਤੀ ਗਈ ਹੈ। Giani Raghbir Singh ਹੋਰਾਂ ਦੇ ਵੱਲੋਂ ਇਸ ਵੇਲੇ ਆਪਣੇ ਫੇਸਬੁੱਕ ਦੇ ਰਾਹੀਂ ਇਹ ਪ੍ਰਤੀਕਿਰਿਆ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਲੰਬੀ ਚੌੜੀ ਪੋਸਟ ਲਿਖਦੇ ਹੋਏ ਇਸ ਪੂਰੇ ਗੱਲ ਦਾ ਵਿਰੋਧ ਜਿਹੜਾ ਉਹ ਕੀਤਾ ਹੈ। ਉਹਨਾਂ ਨੇ ਕਿਹਾ ਕਿ SGPC ਦੇ ਵੱਲੋਂ ਅਜਿਹੀ ਕਾਰਵਾਈ ਕੀਤੇ ਜਾਣਾ ਬੇਹੱਦ ਨਿੰਦਣਯੋਗ ਗੱਲ ਹੈ। ਉਹਨਾਂ ਨੇ ਕਿਹਾ ਕਿ ਸ਼ਰੇਆਮ ਸਿੰਘ ਸਾਹਿਬਾਨਾਂ ਨੂੰ ਜ਼ਲੀਲ ਕਰਕੇ ਸੇਵਾਵਾਂ ਖਤਮ ਕੀਤੀਆਂ ਜਾ ਰਹੀਆਂ ਨੇ, ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਸੋ ਬੇਹੱਦ ਵੱਡੀ ਪ੍ਰਤੀਕਿਰਿਆ ਜਿਹੜੀ ਹੈ ਸਿੰਘ ਸਾਹਿਬ Giani Raghbir Singh ਹੋਰਾਂ ਦੇ ਵੱਲੋਂ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਦੋ ਦਸੰਬਰ ਦੀ ਕਾਰਵਾਈ ਤੋਂ ਬਾਅਦ ਲਗਾਤਾਰ Giani Harpreet Singh ਇਹ ਗੱਲ ਕਰਦੇ ਨਜ਼ਰ ਆਏ ਕਿ ਵਿਰਸਾ ਸਿੰਘ ਵਲਟੋਹਾ ਜਾਂ ਫਿਰ ਕਿਸੇ ਹੋਰ ਤਰੀਕੇ ਦੇ ਨਾਲ ਮੇਰੇ ਉੱਤੇ ਜਿਹੜੀਆਂ ਨੇ ਇਲਜ਼ਾਮ ਦਰਾਜ਼ੀਆਂ ਦੇ ਦੌਰ ਸ਼ੁਰੂ ਹੋਏ ਨੇ। ਤਾਂ ਇਸ ਸਭ ਦੇ ਦਰਮਿਆਨ ਇੱਕ ਸ਼ਖਸ ਦੇ ਵੱਲੋਂ ਸਾਹਮਣੇ ਆ ਕੇ ਇਹ ਇਲਜ਼ਾਮ ਲਗਾਏ ਜਾਂਦੇ ਨੇ, ਇੱਕ ਨਜਾਇਜ਼ ਸੰਬੰਧਾਂ ਦੇ ਇਲਜ਼ਾਮ ਜਿਹੜਾ ਨੇ Giani Harpreet Singh ਤੇ ਲਗਾਏ ਜਾਂਦੇ ਨੇ, ਜਿਸ ਤੋਂ ਬਾਅਦ SGPC ਇਸ ਪੂਰੇ ਮਾਮਲੇ ਦੇ ਉੱਤੇ ਇੱਕ ਤਿੰਨ ਮੈਂਬਰੀ ਕਮੇਟੀ ਦਾ ਗਠਨ ਕਰਦੀ ਹੈ, ਜਿਸ ਦੇ ਵੱਲੋਂ ਕਮੇਟੀ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾਣੀ ਸੀ ਕਿ Giani Harpreet Singh ਤੇ ਲੱਗੇ ਇਲਜ਼ਾਮ ਸੱਚ ਨੇ। ਤੇ ਉਸ ਤੋਂ ਬਾਅਦ ਪਹਿਲਾਂ ਇਸ ਕਮੇਟੀ ਨੂੰ ਪੰਦਰਾਂ ਦਿਨ ਦਾ ਸਮਾਂ ਦਿੱਤਾ ਗਿਆ ਤੇ ਉਸ ਤੋਂ ਬਾਅਦ ਇੱਕ ਮਹੀਨੇ ਦਾ ਸਮਾਂ ਵਧਾ ਦਿੱਤਾ ਗਿਆ ਤੇ ਸਭ ਤੋਂ ਬਾਅਦ ਬੀਤੇ ਦਿਨ SGPC ਦੇ ਵੱਲੋਂ ਗਠਿਤ ਕੀਤੀ ਗਈ ਤਿੰਨ ਮੈਂਬਰੀ ਕਮੇਟੀ ਦੇ ਵੱਲੋਂ ਇੱਕ ਰਿਪੋਰਟ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਕਈ ਗੱਲਾਂ ਜਿਹੜੀਆਂ ਨੇ ਉਹ ਲਿਖੀਆਂ ਜਾਂਦੀਆਂ ਨੇ ਕਿ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹਿੰਦੇ ਹੋਏ Giani Harpreet Singh ਦੇ ਵੱਲੋਂ ਕਈ ਫਾਈਲਾਂ ਦਾ ਹੇਰਫੇਰ ਕੀਤਾ ਗਿਆ, ਉਹਨਾਂ ਦੇ ਵੱਲੋਂ ਆਪਣੇ ਅਹੁਦੇ ਦੇ ਗਲਤ ਇਸਤੇਮਾਲ ਕੀਤਾ ਗਿਆ ਤੇ ਨਾਲ ਦੀ ਨਾਲ ਇਹ ਵੀ ਇਲਜ਼ਾਮ ਲੱਗੇ ਨੇ ਕਿ Giani Harpreet Singh ਹੋਰਾਂ ਦੇ ਵੱਲੋਂ ਸਫਾਈ ਦਿੱਤੀ ਗਈ, ਪੰਜ ਪਿਆਰਿਆਂ ਦੇ ਸਾਹਮਣੇ ਪਾਠ ਰੁਕਵਾ ਕੇ ਉਹਨਾਂ ਨੇ ਚੱਲਦੇ ਪਾਠ ਦੇ ਵਿੱਚ ਵਿਘਨ ਪਾਇਆ। ਤਾਂ ਇਹ ਸਭ ਕਾਰਵਾਈਆਂ ਕੀਤੀਆਂ ਗਈਆਂ ਨੇ Giani Harpreet Singh ਤੇ, ਤੇ ਉਸ ਤੋਂ ਬਾਅਦ ਉਹਨਾਂ ਨੂੰ ਜਥੇਦਾਰ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ, ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਵਾਪਸ ਲੈ ਲਈਆਂ ਗਈਆਂ। ਜਿਸ ਤੋਂ ਬਾਅਦ Giani Harpreet Singh ਵੀ ਕਾਫੀ ਤਲਖੀ ਭਰੇ ਅੰਦਾਜ਼ ਦੇ ਵਿੱਚ ਨਜ਼ਰ ਆਏ, ਜਿੱਥੇ ਉਹਨਾਂ ਨੇ ਇਹ ਸਭ ਦੇ ਪਿੱਛੇ ਬਾਦਲ ਦਲ ਦੱਸਿਆ। ਉਹਨਾਂ ਨੇ ਕਿਹਾ ਕਿ ਕੁਝ ਮੈਨੇਜਰ ਨੇ ਬਾਦਲਾਂ ਦੇ ਜਿਹੜੇ ਅਜਿਹੀਆਂ ਕਾਰਵਾਈਆਂ ਕਰ ਰਹੇ ਨੇ, ਮੈਨੂੰ ਪਹਿਲਾਂ ਹੀ ਪਤਾ ਹੈ ਕਿ ਮੇਰੇ ਉੱਤੇ ਇਹ ਕਾਰਵਾਈ ਹੋਣੀ ਹੀ ਸੀ, ਕਿਉਂਕਿ ਦੋ ਦਸੰਬਰ ਦਾ ਫੈਸਲਾ ਇੱਕ ਇਤਿਹਾਸਕ ਫੈਸਲਾ ਸੀ, ਜਿਸ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਨੂੰ, ਬਾਦਲ ਧੜੇ ਨੂੰ ਜਿਹੜਾ ਹੈ ਸਜ਼ਾ ਸੁਣਾਈ ਗਈ ਸੀ। ਤਾਂ ਸਭ ਤੋਂ ਬਾਅਦ Giani Harpreet Singh ਪ੍ਰਤੀਕਿਰਿਆ ਦਿੰਦੇ ਨੇ ਤੇ ਸਭ ਦੀਆਂ ਨਜ਼ਰਾਂ Giani Raghbir Singh ਉੱਤੇ ਟਿਕੀਆਂ ਹੁੰਦੀਆਂ ਨੇ ਕਿ ਉਹ ਇਸ ਪੂਰੇ ਮਾਮਲੇ ਦੇ ਵਿੱਚ ਕੀ ਪ੍ਰਤੀਕਿਰਿਆ ਦਿੰਦੇ ਨੇ, ਕਿਉਂਕਿ ਜਿਸ ਸਮੇਂ SGPC ਦੇ ਵੱਲੋਂ ਤਿੰਨ ਮੈਂਬਰੀ ਕਮੇਟੀ ਦਾ ਗਠਨ ਕੀਤਾ ਜਾਂਦਾ ਹੈ ਤਾਂ ਉਸ ਸਮੇਂ ਵੀ Giani Raghbir Singh ਇਸ ਗੱਲ ਦਾ ਵਿਰੋਧ ਕਰਦੇ ਨੇ ਕਿ ਕਿਸੇ ਵੀ ਸਿੰਘ ਸਾਹਿਬਾਨ ਦੀ ਜਿਹੜੀ ਜਾਂਚ ਕਰਨਾ ਉਹ SGPC ਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਹੈ, ਬਲਕਿ ਜਿਹੜੀ ਜਾਂਚ ਹੈ ਪੂਰੇ ਮਾਮਲੇ ਦੀ ਉਹ ਪੰਜ ਤਖਤਾਂ ਦੇ ਸਿੰਘ ਸਾਹਿਬਾਨ ਹੀ ਕਰ ਸਕਦੇ ਨੇ। ਉਹਨਾਂ ਦੇ ਵੱਲੋਂ SGPC ਦੁਆਰਾ ਗਠਿਤ ਕੀਤੀ ਗਈ ਕਮੇਟੀ ਨੂੰ ਵੀ ਬੋਗਸ ਕਮੇਟੀ ਕਰਾਰ ਦਿੱਤਾ ਗਿਆ ਸੀ ਤੇ ਇਸ ਕਮੇਟੀ ਦੇ ਵੱਲੋਂ ਜਦੋਂ ਜਾਂਚ ਰਿਪੋਰਟ ਜਿਹੜੀ ਆ ਉਹ ਸਬਮਿਟ ਕੀਤੀ ਗਈ ਤਾਂ ਚੰਦ ਮਿੰਟਾਂ ਬਾਅਦ ਹੀ ਜਿਹੜਾ Giani Harpreet Singh ਦੇ ਉੱਤੇ ਐਕਸ਼ਨ ਹੋ ਜਾਂਦਾ ਹੈ। ਤਾਂ ਲਗਾਤਾਰ ਨਿਗਾਹਾਂ ਜਿਹੜੀਆਂ ਨੇ Giani Raghbir Singh ਉੱਤੇ ਟਿਕੀਆਂ ਹੋਈਆਂ ਸੀ ਕਿ ਉਹ ਕੀ ਪ੍ਰਤੀਕਿਰਿਆ ਜਿਹੜੀ ਹੈ ਦਿੰਦੇ ਨੇ। ਤੇ ਹੁਣ Giani Raghbir Singh ਵਿਦੇਸ਼ ਦੇ ਵਿੱਚ ਨੇ, ਇੰਗਲੈਂਡ ਦੇ ਵਿੱਚ ਨੇ, ਤੇ ਸਭ ਦੇ ਦਰਮਿਆਨ ਵਿਦੇਸ਼ ਤੋਂ ਹੀ ਪ੍ਰਤੀਕਿਰਿਆ ਜਿਹੜੀ ਹੈ Giani Raghbir Singh ਹੋਰਾਂ ਦੇ ਵੱਲੋਂ ਦੇ ਦਿੱਤੀ ਗਈ ਹੈ। ਉਹਨਾਂ ਨੇ ਇਸ ਪੂਰੇ ਘਟਨਾ ਨੂੰ ਮੰਦਭਾਗਾ ਦੱਸਿਆ। ਉਹਨਾਂ ਨੇ ਕਿਹਾ ਕਿ ਕਿਸੇ ਵੀ ਤਖਤ ਦੇ ਸਿੰਘ ਸਾਹਿਬਾਨ ਨੂੰ ਇਸ ਤਰੀਕੇ ਜਲੀਲ ਕਰਕੇ ਕੱਢਣਾ ਕੋਈ ਚੰਗੀ ਗੱਲ ਨਹੀਂ ਹੈ। ਇਸ ਬਾਬਤ ਹੋਰ ਗੱਲਬਾਤ ਕਰਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ SGPC ਮੈਂਬਰ ਭਾਈ ਮਨਜੀਤ ਸਿੰਘ ਜੀ। ਮਨਜੀਤ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Hamdard tv ਤੇ।
Thank you ਜੀ।
ਜੀ, Jathedar Giani Raghbir Singh ਹੋਰਾਂ ਦਾ ਬਿਆਨ ਆਇਆ ਜੀ, ਉਹਨਾਂ ਨੇ ਇੱਕ ਫੇਸਬੁੱਕ ਪੋਸਟ ਪਾਉਂਦੇ ਹੋਏ ਵੱਡੇ ਸਵਾਲ ਚੁੱਕੇ ਨੇ SGPC ਦੇ ਉੱਤੇ। ਉਹਨਾਂ ਨੇ ਕਿਹਾ ਹੈ ਕਿ ਕਿਸੇ ਵੀ ਸਿੰਘ ਸਾਹਿਬਾਨ ਨੂੰ ਇਸ ਤਰੀਕੇ ਜ਼ਲੀਲ ਕਰਨਾ ਬੇਹੱਦ ਮੰਦਭਾਗੀ ਘਟਨਾ ਹੈ। ਇਹ ਇੱਕ ਆਜ਼ਾਦ ਹਸਤੀਆਂ ਦੇ ਉੱਤੇ ਪਾਬੰਦੀ ਲਗਾਉਣ ਵਾਲਾ ਕੰਮ SGPC ਦੇ ਵੱਲੋਂ ਕੀਤਾ ਗਿਆ ਹੈ।
ਇਹ ਅਹ, ਜਥੇਦਾਰ Giani Raghbir Singh ਉਹਨਾਂ ਨੇ ਪਹਿਲਾਂ ਵੀ ਇੱਥੇ ਬਿਆਨ ਦਿੱਤਾ ਸੀ, ਹੁਣ ਤਾਂ ਵਿਦੇਸ਼ ਤੋਂ ਉਹਨਾਂ ਨੇ ਦਿੱਤਾ ਹੈ, ਪਰ ਉਹਨਾਂ ਦੇ ਕਿਸੇ ਵੀ ਇਹ ਅਜਿਹੇ ਜਿਹੜੇ ਸੰਦੇਸ਼ ਆ ਉਹਨੂੰ ਮੰਨਿਆ ਨਹੀਂ ਗਿਆ।
ਜੀ। ਹੂੰ।
ਔਰ ਤਿੰਨ ਮੈਂਬਰੀ ਕਮੇਟੀ ਨੇ ਫੈਸਲਾ ਕਰਕੇ ਤੇ Giani Harpreet Singh ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਜਿਹੜਾ ਹੈ ਉਹ ਲਾਂਭੇ ਕਰ ਦਿੱਤਾ, ਮੰਨਿਆ ਨਹੀਂ ਗਿਆ ਉਹਨਾਂ ਦਾ ਹੁਕਮ।
ਜੀ। ਹੂੰ।
ਲੇਕਿਨ ਅੱਜ ਜਦੋਂ ਬੜੇ ਦੁਖੀ ਹਿਰਦੇ ਨਾਲ ਫਿਰ ਇਹ ਜਿਹੜੀ ਪੋਸਟ ਆ ਇਹ ਪਾਈ ਹੈ, ਟੀਵੀਆਂ ਤੇ ਸਾਰੇ ਥਾਵਾਂ ਤੇ ਉਹ ਚੱਲ ਰਹੀ ਹੈ।
ਹੂੰ।
ਲੇਕਿਨ ਮੈਂ ਸਮਝਦਾ ਹਾਂ ਕਿ ਇਹ ਜਿਹੜੇ ਫੈਸਲੇ ਦੋ ਤਰੀਕ ਨੂੰ ਹੋਏ ਸੀ ਉਹਨੂੰ ਮੰਨਣਾ ਅਕਾਲੀ ਦਲ ਲਈ ਵੀ ਜ਼ਰੂਰੀ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਮੰਨਣਾ ਜ਼ਰੂਰੀ ਸੀ, ਕਿਉਂਕਿ ਇਹ ਦੋ ਜਥੇਬੰਦੀਆਂ ਜਿਹੜੀਆਂ ਪੰਥ ਨੂੰ ਪ੍ਰਵਾਨਿਤ ਸੀ, ਅਕਾਲ ਤਖਤ ਸਾਹਿਬ ਤੋਂ ਜਿਨ੍ਹਾਂ ਨੂੰ ਮਤਲਬ ਬਣਾਇਆ ਗਿਆ ਸੀ ਇੱਕ ਸੌ ਤਿੰਨ ਸੌ ਇੱਕ ਸੌ ਤਿੰਨ ਚਾਰ ਸਾਲ ਪਹਿਲਾਂ, ਤੇ ਇਹਨਾਂ ਹੀ ਅਕਾਲ ਤਖਤ ਸਾਹਿਬ ਦੇ ਫੈਸਲੇ ਲਾਗੂ ਕਰਨੇ ਸਨ।
ਹੂੰ। ਜੀ। ਜੀ।
ਪਰ ਅਫਸੋਸ ਹੈ ਕਿ ਦੋ ਜਥੇਬੰਦੀਆਂ ਨੇ ਇਹਦੇ ਤੋਂ ਇਨਕਾਰ ਕਰ ਦਿੱਤਾ ਔਰ ਸੱਤ ਮੈਂਬਰੀ ਕਮੇਟੀ ਜਿਹੜੀ ਸੀ ਉਹ ਅਕਾਲੀ ਦਲ ਨੇ ਇਨਕਾਰ ਕਰਤਾ ਕਿ ਭਰਤੀ ਜਿਹੜੀ ਹੈ ਉਹਨਾਂ ਤੋਂ ਨਹੀਂ ਆਪਣੀ ਕਰਵਾਉਣੀ।
ਜੀ। ਜੀ।
ਸੋ ਇਹ ਕਈ ਗੱਲਾਂ ਨੇ ਜਿਹੜੀਆਂ ਸਾਰੇ ਸਾਹਮਣੇ ਆਈਆਂ ਨੇ।
ਹੂੰ।
ਵੇਖੋ ਇਹਦਾ ਆਉਣ ਵਾਲੇ ਦਿਨਾਂ ਵਿੱਚ ਕੀ ਰਿਐਕਸ਼ਨ ਹੁੰਦਾ ਹੈ ਔਰ ਕਿਸ ਤਰ੍ਹਾਂ ਜੋ ਉਹਨਾਂ ਨੇ ਕਿਹਾ ਹੈ ਕਿ ਝੂਠਾ ਇਲਜ਼ਾਮ ਲਾ ਕੇ ਅਠਾਰਾਂ ਸਾਲ ਪਹਿਲਾਂ ਦੇ ਕੇਸ ਵਿੱਚ ਉਹਨਾਂ ਨੂੰ ਬਰਖਾਸਤ ਕੀਤਾ, ਸਾਡਾ ਮਨ ਬੜਾ ਦੁਖੀ ਹੈ।
ਜੀ।
ਲੇਕਿਨ ਮੈਂ ਸਮਝਦਾ ਹਾਂ ਕਿ ਜਦੋਂ ਹੁਕਮ ਹੀ ਨਹੀਂ ਅਕਾਲ ਤਖਤ ਸਾਹਿਬ ਦੇ ਮੰਨੇ ਜਾ ਰਹੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸਖਤ ਸਟੈਂਡ ਜਿਹੜਾ ਹੈ ਇਹਦੇ ਤੇ ਲੈਣਾ ਚਾਹੀਦਾ।
ਜੀ। ਹੂੰ। ਜੀ।
Thank you ਜੀ।
ਜੀ। ਜਥੇਦਾਰ Giani Raghbir Singh ਹੋਰਾਂ ਦਾ ਬਿਆਨ ਆਇਆ ਜੀ। ਉਹਨਾਂ ਨੇ ਇੱਕ ਫੇਸਬੁੱਕ ਪੋਸਟ ਪਾਉਂਦੇ ਹੋਏ ਵੱਡੇ ਸਵਾਲ ਚੁੱਕੇ ਨੇ SGPC ਦੇ ਉੱਤੇ। ਉਹਨਾਂ ਨੇ ਕਿਹਾ ਹੈ ਕਿ